ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਸਮੂਹ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ। ਅੱਜ ਦਾ ਇਹ ਸ਼ੋਅ ਜਿਹੜਾ ਆਪਾਂ ਇੱਕ ਬੜੀ ਦੁਖਦਾਈ ਖਬਰ ਦੇ ਨਾਲ ਸ਼ੁਰੂ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ, ਜਿਸ ਤਰ੍ਹਾਂ ਆਪਣੇ ਲੋਕਾਂ ਦੀ ਆਦਤ ਹੁੰਦੀ ਹੈ, ਜ਼ਿਆਦਾ ਸ਼ੋਅ ਅਪ ਕਰਦੇ ਆ, ਓਨੇ ਜੋਗੇ ਹੁੰਦੇ ਨਹੀਂ। ਇੱਕ ਵਿਆਹ ਦੇ ਦੌਰਾਨ ਜਾਂ ਵਿਆਹ ਦੀ ਸਮਾਪਤੀ ਤੋਂ ਬਾਅਦ ਇੱਕ ਮੁੰਡੇ ਨੇ ਆਪਣੇ ਗੋਲੀ ਚਲਾ ਦਿੱਤੀ ਤੇ ਉਹ ਗੋਲੀ ਜਿਹੜੀ ਆ ਉਹ ਨਵ ਵਿਆਹੀ ਕੁੜੀ ਜਿਹੜੀ ਉਹਦੀ ਭੈਣ ਸੀ ਉਹਦੇ ਸਿਰ ਦੇ ਵਿੱਚ ਲੱਗੀ। ਉਹ ਕੁੜੀ ਬੜੀ ਸੀਰੀਅਸ ਜ਼ਖਮੀ ਹੋ ਗਈ। ਉਹਦੇ ਬਚਣ ਜਾਂ ਨਾ ਬਚਣ ਦਾ ਅਜੇ ਤੱਕ ਕੋਈ ਪਤਾ ਨਹੀਂ, ਲੇਕਿਨ ਇਸ ਮੰਦਭਾਗੀ ਘਟਨਾ ਨੇ ਉਹਦਾ ਜੀਵਨ ਸਾਰੀ ਉਮਰ ਦੇ ਲਈ ਖਰਾਬ ਕਰਕੇ ਰੱਖ ਦਿੱਤਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇਸ ਘਟਨਾ ਤੋਂ ਸਬਕ ਸਿੱਖਦੇ ਹੋਏ ਇੱਕ ਐਸਾ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਵਿਅਕਤੀ ਕਿਸੇ ਖੁਸ਼ੀ ਜਾਂ ਗਮੀ ਦੇ ਸਮਾਗਮ ਵਿੱਚ ਕਿਸੇ ਕਿਸਮ ਦਾ ਅਸਲਾ, ਪਿਸਟਲ ਜਾਂ ਕੋਈ ਵੀ ਹੋਰ ਹਥਿਆਰ ਆਪਣੇ ਨਾਲ ਲੈ ਕੇ ਨਾ ਜਾ ਸਕੇ। ਅਗਰ ਕੋਈ ਲੈ ਕੇ ਜਾਂਦਾ ਆ, ਉਹਦੇ ਲਈ ਕੋਈ ਐਸੀ ਸਖਤ ਸਜ਼ਾ ਦਾ ਪ੍ਰਬੰਧ ਹੋਵੇ ਤਾਂ ਕਿ ਉਸ ਨੂੰ ਹਮੇਸ਼ਾ ਹਮੇਸ਼ਾ ਲਈ ਸਬਕ ਜਿਹੜਾ ਉਹ ਮਿਲ ਸਕੇ, ਕਿਉਂਕਿ ਅਜਿਹੀਆਂ ਘਟਨਾਵਾਂ ਪਹਿਲਾਂ ਵੀ ਬਹੁਤ ਹੋਈਆਂ ਹਨ, ਲੇਕਿਨ ਸਰਕਾਰ ਨੇ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਅਜਿਹਾ ਹੀ ਕਾਨੂੰਨ ਜਿਹੜੇ ਸਾਡੇ ਗਾਉਣ ਵਾਲੇ ਭੈਣ ਜਾਂ ਵੀਰ ਹਨ ਉਹਨਾਂ ਲਈ ਵੀ ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਜਦੋਂ ਉਹ ਗਾਉਣ ਦੇ ਸਮਾਗਮ ਕਰਦੇ ਹਨ ਉੱਥੇ ਲੋਕ ਕਈ ਕਿਸਮ ਦੇ ਇਕੱਠੇ ਹੁੰਦੇ ਆ, ਉੱਥੇ ਵੀ ਗੋਲੀਬਾਰੀ ਦੀਆਂ ਘਟਨਾਵਾਂ ਜਿਹੜੀਆਂ ਅਕਸਰ ਵਾਪਰਦੀਆਂ ਆ, ਕਈਆਂ ਦੇ ਜ਼ਖਮ ਜਾਂ ਮਾਰੇ ਜਾਣ ਦੀਆਂ ਖਬਰਾਂ ਵੀ ਮਿਲਦੀਆਂ। ਇਹ ਉਹਨਾਂ ਦੇ ਸਮਾਗਮਾਂ ਉੱਪਰ ਵੀ ਅਜਿਹੀ ਪਾਬੰਦੀ ਲਗਾਉਣੀ ਚਾਹੀਦੀ ਆ ਕਿ ਕੋਈ ਵੀ ਅਜਿਹੇ ਸਮਾਗਮਾਂ ਦੇ ਵਿੱਚ ਕਿਸੇ ਕਿਸਮ ਦਾ ਅਸਲਾ ਜਿਹੜਾ ਉਹ ਲੈ ਕੇ ਨਾ ਜਾਵੇ। ਅਗਰ ਉਹ ਲੈ ਕੇ ਕੋਈ ਸੱਜਣ ਜਾਂਦਾ ਆ ਆਪਣੀ ਬੱਲੇ ਬੱਲੇ ਕਰਨ ਦੇ ਲਈ, ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਕਰਨ ਦਾ ਪ੍ਰਬੰਧ ਹੋਵੇ ਤਾਂ ਕਿ ਉਹ ਅੱਗੇ ਵਾਸਤੇ ਸਬਕ ਵੀ ਸਿੱਖ ਸਕੇ, ਤਾਂ ਉਹ ਉਹਨੂੰ ਦੇਖਣ ਸੁਣਨ ਵਾਲੇ ਵੀ ਅਜਿਹੇ ਸਬਕ ਜਿਹੜੇ ਆ ਉਹ ਸਿੱਖ ਸਕਣ। ਦੂਸਰੀ ਗੱਲ ਮੈਂ ਕਰਨਾ ਚਾਹੁੰਦਾ ਹਾਂ ਕਿ ਸਾਡੇ ਦੇਸ਼ ਦੇ ਰਾਜ ਮੰਤਰੀ ਹੈ ਤਾਂ ਬਹੁਤ ਵੱਡਾ ਇੱਕ ਅਹੁਦਾ ਆ ਇਹ ਦੇਸ਼ ਦਾ, ਐਡੇ ਵੱਡੇ ਦੇਸ਼ ਦਾ, ਐਡੇ ਵੱਡੀ ਸਮਾਜ ਡੈਮੋਕ੍ਰੈਟਿਕ ਸੈਟਅਪ ਦਾ ਰਾਜ ਮੰਤਰੀ ਹੋਵੇ ਤੇ ਛੋਟੀਆਂ ਛੋਟੀਆਂ ਗੱਲਾਂ, ਬਚਪਨਾ ਆਪ ਦੀਆਂ ਗੱਲਾਂ ਕਰੇ, ਤਾਂ ਉਹਦੀਆਂ ਗੱਲਾਂ ਸੁਣ ਕੇ ਬੜਾ ਜਿਹੜਾ ਸਿਰ ਜਿਹੜਾ ਉਹ ਸ਼ਰਮ ਦੇ ਨਾਲ ਝੁਕਦਾ। ਅਜਿਹੇ ਬੰਦੇ ਨੂੰ ਜਦੋਂ ਹਾਰਿਆ ਹੋਇਆ ਬੰਦਾ ਹੋਵੇ, ਉਹਨੂੰ ਕੋਈ ਉੱਚ ਰੁਤਬਾ ਮਿਲੇ ਤਾਂ ਉਹਨੂੰ ਸਿਆਣਪ ਨਾਲ ਬਹੁਤ ਵਧੀਆ ਗੱਲਾਂ ਕਰਨੀਆਂ ਚਾਹੀਦੀਆਂ, ਤਾਂ ਕਿ ਉਹਦੇ ਰੁਤਬੇ ਦਾ ਲੋਕਾਂ ਨੂੰ ਫਾਇਦਾ ਮਿਲੇ ਔਰ ਲੋਕ ਉਹਦੇ ਰੁਤਬੇ ਦਾ ਫਾਇਦਾ ਉਠਾ ਕੇ ਲੋਕਾਂ ਦੀ ਭਲਾਈ ਦੇ ਕੰਮਕਾਰ ਜਿਹੜੇ ਆ ਹੋ ਸਕਣ। ਮੇਰੀ ਮੁਰਾਦ ਹੈ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਸਾਹਿਬ ਤੋਂ, ਜਿਹੜੇ ਜਦ ਦੇ ਵੀ ਕੇਂਦਰੀ ਮੰਤਰੀ ਬਣੇ ਹਨ, ਬਣੇ ਤਾਂ ਉਹ ਮੁਫਤ ਵਿੱਚ ਹੀ ਆ, ਨਾ ਉਹਨਾਂ ਨੇ ਕੋਈ ਚੋਣ ਜਿੱਤੀ ਆ। ਜੇ ਉਹ ਮੰਤਰੀ ਬਣੇ ਹਨ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਉਹ ਕਿਸ ਤਰ੍ਹਾਂ ਮੰਤਰੀ ਬਣੇ ਆ, ਤਾਂ ਕੀ ਉਹਨਾਂ ਨੇ ਅੰਦਰ ਖਾਤੇ ਕੀ ਸੰਘਰਸ਼ ਕੀਤਾ, ਇਹ ਵੀ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਆਪਾਂ ਜ਼ਿਆਦਾ ਇਹਦੇ ਬਾਰੇ ਕੋਈ ਮਾੜੀ ਟਿੱਪਣੀ ਨਹੀਂ ਕਰਨਾ ਚਾਹੁੰਦੇ ਉਹਨਾਂ ਬਾਰੇ, ਲੇਕਿਨ ਜੋ ਕੁਛ ਉਹ ਕਰਦੇ ਕਰਾਉਂਦੇ ਅੱਜ ਕੱਲ੍ਹ, ਆਪਾਂ ਉਹਦੇ ਬਾਰੇ ਗੱਲਬਾਤ ਕਰਨਾ ਸਿਰਫ ਉੱਥੋਂ ਤੱਕ ਹੀ ਆਪਣੇ ਆਪ ਨੂੰ ਸੀਮਤ ਰੱਖਣਾ ਚਾਹੁੰਦੇ ਹਾਂ। ਪਿੱਛੇ ਜਿਹੇ ਜੋ ਉਹਨਾਂ ਨੇ ਬਿਆਨਬਾਜ਼ੀ ਕੀਤੀ ਕਿ ਪੰਜਾਬ ਦੇ ਕਿਸਾਨਾਂ ਦੇ ਜ਼ਮੀਨਾਂ ਦੀ ਜਾਂਚ ਪੜਤਾਲ ਕੀਤੀ ਜਾਊਗੀ।
ਸਾਰੇ ਜਿਹੜੇ ਲੀਡਰ ਨੇ, ਲੀਡਰ ਜਿਹੜੇ ਨੇ ਵੱਡੇ ਕਈ ਕਿਸਾਨ ਯੂਨੀਅਨਾਂ ਦੇ ਜਿਹੜੇ ਬਣੇ ਆ, ਉਹਨਾਂ ਦੇ ਵੀ ਚੈੱਕ ਕਰਾਵਾਂਗੇ, ਕੋਈ ਗੱਲ ਨਹੀਂ।
ਮਨਪ੍ਰੀਤ ਬਾਦਲ ਦੀ।
ਉਹਨਾਂ ਦੀਆਂ ਜ਼ਮੀਨਾਂ ਵੀ ਮੈਂ ਇਹ ਵੀ ਕਹਿ ਦਿੰਨਾ, ਜਿਵੇਂ ਲੀਡਰਾਂ ਦਾ ਪਤਾ ਕਰੋ ਨਾ ਬਣਨ ਤੋਂ ਬਾਅਦ ਕੀ ਆ, ਜਿੰਨੇ ਕਿਸਾਨ ਲੀਡਰ ਨੇ ਕਈ ਆ ਬਾਈ ਇਲੈਕਸ਼ਨ ਤੋਂ ਬਾਅਦ ਗੱਲ ਕਰਾਂਗੇ, ਉਹਨਾਂ ਦੀ ਵੀ ਕਿਸਾਨ ਲੀਡਰ ਬਣਨ ਤੋਂ ਪਹਿਲਾਂ ਕਿੰਨੀ ਜ਼ਮੀਨ ਸੀ ਤੇ ਕਿਸਾਨ ਲੀਡਰ ਬਣ ਕੇ ਉਹਨਾਂ ਦੀਆਂ ਕਿੰਨੀਆਂ ਜ਼ਮੀਨਾਂ ਜਾਇਦਾਦਾਂ ਏ, ਕਿਹੜਾ ਇਹਨਾਂ ਦੇ ਵਿੱਚੋਂ।
ਦੱਸੋ ਇਹ ਬਈ ਕਿਹੋ ਜਿਹਾ ਮੰਤਰੀ ਬਣਿਆ ਜਿਹੜਾ ਕਹਿੰਦਾ ਆ ਕਿ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਦੀ ਜਾਂਚ ਪੜਤਾਲ ਕੀਤੀ ਜਾਊਗੀ। ਮੈਂ ਤਾਂ ਕਹਿੰਦਾ ਪਹਿਲਾਂ ਉਹਦੇ ਬਿੱਟੂ ਸਾਹਿਬ ਦੀ ਜ਼ਮੀਨ ਜਾਇਦਾਦ ਦੀ ਜਾਂਚ ਪੜਤਾਲ ਕਰ ਲਈ ਜਾਵੇ ਕਿ ਉਹਨਾਂ ਕੋਲ ਕਿੰਨੀ ਜਾਇਦਾਦ ਆ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਮੀਨ ਜਾਇਦਾਦ ਜਿਹੜੀ ਆ ਉਹ ਬਣਾਈ ਆ। ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਬਣੀ ਆ, ਉਹਨੂੰ ਬਣਾਉਣ ਲਈ ਕਿਹੜੇ ਕਿਹੜੇ ਸਰੋਤ ਜਿਹੜੇ ਆ ਉਹਨਾਂ ਨੇ ਪੈਦਾ ਕੀਤੇ ਆ। ਉਸ ਤੋਂ ਬਾਅਦ ਕਿਸਾਨਾਂ ਦੀ ਵੀ ਜਾਂਚ ਪੜਤਾਲ ਕਰਾ ਲਈ ਜਾਵੇ। ਲੇਕਿਨ ਇਹ ਗੱਲਾਂ ਜਿਹੜੀਆਂ ਬੜੀਆਂ ਹਾਸੋਹੀਣੀਆਂ ਗੱਲਾਂ ਆ। ਪੰਜਾਬ ਦੇ ਉਹ ਵਾਸੀ ਆ, ਪੰਜਾਬ ਵਿੱਚ ਹੀ ਉਹਨਾਂ ਨੇ ਰਹਿਣਾ ਆ, ਪੰਜਾਬ ਦੇ ਕਿਸਾਨਾਂ ਦੀ ਗੱਲ ਉਹ ਕਰ ਰਹੇ ਆ।
ਕਿਸਾਨ ਭਲਾਈ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ, ਪੰਜਾਬ ਦੇ ਲੋਕਾਂ ਦੇ ਭਲਾਈ ਦੀਆਂ ਗੱਲਾਂ ਚਾਹੀਦੀਆਂ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਿਵਾਉਣ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਵੀ ਕਿਸ ਤਰ੍ਹਾਂ ਪੰਜਾਬ ਵਿੱਚੋਂ ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਉਹਦੇ ਲਈ ਲੋਕ ਭਲਾਈ ਲਈ ਸਕੀਮਾਂ ਜਿਹੜੀਆਂ ਉਹਨਾਂ ਨੂੰ ਬਣਾਉਣੀਆਂ ਚਾਹੀਦੀਆਂ ਆ। ਸੰਬੰਧਿਤ ਜਿਹੜੇ ਮਿਨਿਸਟਰ ਸਾਹਿਬਾਨ ਹੈ ਸੈਂਟਰ ਦੇ ਵਿੱਚ, ਉਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਆ ਉਹਨਾਂ ਸਕੀਮਾਂ ਨੂੰ ਲਾਗੂ ਕਰਨ ਦੇ ਲਈ। ਇਹ ਕਿੱਧਰ ਦੇ ਪਾਸੇ ਤੁਰ ਪਿਆ, ਸਾਨੂੰ ਸਮਝ ਨਹੀਂ ਆਉਂਦੀ। ਬਿੱਟੂ ਸਾਹਿਬ, ਤੁਸੀਂ ਇੰਨੇ ਸਿਆਣੇ ਬੰਦੇ ਹੋ, ਫਿਰ ਵੀ ਪਤਾ ਨਹੀਂ ਕਿਹੜੇ ਪਾਸੇ ਤੁਹਾਨੂੰ ਤੋਰ ਦਿੱਤਾ ਜਾਂ ਤੁਹਾਨੂੰ ਦਿਮਾਗ ਨੇ ਇਸ ਪਾਸੇ ਗੇੜਾ ਦੇ ਦਿੱਤਾ ਜਿੱਥੋਂ ਤੁਹਾਡਾ ਜਿਹੜਾ ਮੁੜਨਾ ਉਹ ਬੜਾ ਮੁਸ਼ਕਲ ਜਿਹਾ ਲੱਗਦਾ ਆ। ਅਸੀਂ ਤਾਂ ਤੁਹਾਡੇ ਕੋਲੋਂ ਆਸ ਰੱਖਦੇ ਸੀ ਕਿ ਤੁਸੀਂ ਸੈਂਟਰ ਦੇ ਵਿੱਚ ਇੱਕ ਮੰਤਰੀ, ਰਾਜ ਮੰਤਰੀ ਬਣ ਕੇ ਸਮਾਜ ਭਲਾਈ ਲਈ ਬਹੁਤ ਸਾਰੇ ਕੰਮ ਕਰੋਗੇ, ਲੇਕਿਨ ਤੁਸੀਂ ਇਹ ਪੁੱਠੇ ਕੰਮਾਂ ਵੱਲ ਦੇ ਪਾਸੇ ਤੁਰ ਕੇ ਪਤਾ ਨਹੀਂ ਕੀ ਸਮਾਜ ਭਲਾਈ ਦੇ ਕੰਮ ਜਿਹੜੇ ਆ ਉਹ ਕਰ ਸਕੋਗੇ। ਸੋ ਥੋੜਾ ਸੋਚੋ, ਆਪਣੇ ਆਪ ਵਿੱਚ ਠਹਿਰਾਓ ਲਿਆਓ। ਔਰ ਜੋ ਕੁਛ ਤੁਸੀਂ, ਖੈਰ ਉਹਦੇ ਬਾਰੇ ਮੈਂ ਕੱਲ ਗੱਲ ਕਰ ਚੁੱਕਾ ਹਾਂ, ਉਹ ਵੀ ਤੁਹਾਨੂੰ ਸ਼ੋਭਦਾ ਨਹੀਂ ਸੀ। ਸ਼੍ਰੀਮਤੀ ਅਮਰਤਾ ਵੜਿੰਗ ਦੇ ਬਾਰੇ ਕੋਈ ਗੱਲ ਕਰਨੀ, ਜੋ ਕੁਛ ਤੁਸੀਂ ਗੱਲਾਂ ਕੀਤੀਆਂ ਉਹਦੇ ਬਾਰੇ ਮੈਂ ਕੱਲ ਗੱਲ ਕਰ ਚੁੱਕਾ, ਦੁਬਾਰਾ ਉਹਨਾਂ ਗੱਲਾਂ ਨੂੰ ਦੁਹਰਾਉਣ ਦੀ ਲੋੜ ਨਹੀਂ। ਸੋ ਤੁਸੀਂ ਸਿਆਸੀ ਗੱਲਾਂ ਕਰੋ, ਇੱਕ ਦੂਜੇ ਦੇ ਉੱਤੇ ਟਿੱਪਣੀਆਂ ਕਰੋ, ਚੰਗੀਆਂ ਕਰੋ, ਉਹ ਵੀ ਮਾੜੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਇੱਕ ਜਿਹੜੀ ਪਾਰਟੀ ਵਿੱਚ ਤੁਸੀਂ ਹੋ ਬੈਠੇ ਹੋ, ਤੁਸੀਂ ਕੋਈ ਵਿਰੋਧੀ ਪਾਰਟੀ ਬਾਰੇ ਨੁਕਤਾਚੀਨੀ ਕਰੋ, ਠੀਕ ਹੈ, ਤੁਸੀਂ ਨੁਕਤਾਚੀਨੀ ਕਰੋ, ਕਿਸੇ ਹੱਦ ਤੱਕ ਵੀ ਕਰੋ, ਆਪਣੀ ਪਾਰਟੀ ਦੀ ਪ੍ਰਸ਼ੰਸਾ ਕਰੋ, ਜੋ ਕੁਝ ਤੁਸੀਂ ਕੰਮਕਾਰ ਕਰ ਰਹੇ ਹੋ ਉਹਨਾਂ ਦੀ ਆਪਣੇ ਆਪ ਹੀ ਸ਼ਲਾਘਾ ਕਰੋ, ਜੇ ਕੋਈ ਨਹੀਂ ਕਰਦਾ ਤੁਸੀਂ ਆਪ ਹੀ ਸ਼ਲਾਘਾ ਕਰੋ। ਲੇਕਿਨ ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਦੀਆਂ ਨਹੀਂ ਕਿ ਜਿਹੜੀਆਂ ਤੁਸੀਂ ਗੱਲਾਂ ਬਾਤਾਂ ਉਹ ਕਰ ਰਹੇ ਹੋ। ਸੋ ਤੁਹਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਫਿਰ ਵੀ ਸਮਝਦੇ ਹੋ ਕਿ ਇਹੋ ਜਿਹੀਆਂ ਗੱਲਾਂ ਕਰਨ ਦੇ ਨਾਲ ਤੁਹਾਨੂੰ ਜਿਹੜਾ ਫਾਇਦਾ ਹੋ ਰਿਹਾ ਸਿਆਸੀ ਤੌਰ ਦੇ ਉੱਤੇ ਜਾਂ ਤੁਹਾਨੂੰ ਕਿਸੇ ਹੋਰ ਪੱਧਰ ਤੇ ਫਾਇਦਾ ਹੋ ਰਿਹਾ, ਵੀ ਭਾਈ ਫਿਰ ਤੁਸੀਂ ਇਹ ਗੱਲਾਂ ਕਰਦੇ ਜਾਓ, ਫਿਰ ਸਾਡੀ ਗੱਲ ਨਾ ਮੰਨੋ, ਇਹ ਤੁਹਾਡੀ ਜਿਹੜਾ ਪਾਸਾ ਤੁਹਾਨੂੰ ਚੰਗਾ ਲੱਗਦਾ ਆ ਉਹ ਕਰੋ। ਅਸੀਂ ਤਾਂ ਤੁਹਾਨੂੰ ਬੇਨਤੀ ਇਹੋ ਹੀ ਕਰਾਂਗੇ ਕਿ ਜੋ ਕੁਛ ਤੁਸੀਂ ਗੱਲਾਂ ਬਾਤਾਂ ਕਰ ਰਹੇ ਹੋ, ਜੋ ਕੁਛ ਤੁਸੀਂ ਪੰਜਾਬ ਦੇ ਲੋਕਾਂ ਤੇ ਦੂਸ਼ਣਬਾਜ਼ੀ ਕਰ ਰਹੇ ਹੋ, ਕਿਸਾਨਾਂ ਨੂੰ ਥੱਲੇ ਲਾਉਣ ਲਈ ਯਤਨ ਕਰ ਰਹੇ ਹੋ, ਇਹ ਗੱਲਾਂ ਬਾਤਾਂ ਤੁਸੀਂ ਛੱਡ ਦਿਓ। ਇਹ ਤਾਂ ਸਾਡਾ ਤੁਹਾਨੂੰ ਇੱਕ ਕਹਿਣ ਦਾ ਸਿਰਫ ਇੱਕ ਪੰਜਾਬੀ ਹੋਣ ਦੇ ਨਾਤੇ ਤੁਹਾਨੂੰ ਅਸੀਂ ਪੰਜਾਬ ਦਾ ਇੱਕ ਮੰਤਰੀ ਸਮਝਦੇ ਹਾਂ ਜਿਹੜਾ ਸੈਂਟਰ ਦੇ ਵਿੱਚ ਜਾ ਕੇ ਬੈਠਾ ਆ। ਅਸੀਂ ਤਾਂ ਤੁਹਾਡੇ ਕੋਲ ਇਹੋ ਹੀ ਆਸ ਕਰਦੇ ਹਾਂ ਕਿ ਤੁਸੀਂ ਪੰਜਾਬ ਵਿੱਚ ਇੱਕ ਪੰਜਾਬ ਦੀ ਇੱਕ ਨੁਮਾਇੰਦਗੀ ਕਰਦੇ ਹੋ ਸੈਂਟਰ ਦੇ ਵਿੱਚ, ਤੁਸੀਂ ਉੱਥੇ ਜਾ ਕੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਭਲੇ ਲਈ ਕੋਈ ਵਧੀਆ ਉਪਰਾਲੇ ਕਰੋਗੇ, ਕਿਉਂਕਿ ਅਸੀਂ ਜਿਸ ਦਿਨ ਦੇ ਤੁਸੀਂ ਮੰਤਰੀ ਬਣੇ ਹੋ ਉਸ ਦਿਨ ਤੋਂ ਪੰਜਾਬ ਦੇ ਲੋਕ ਤੁਹਾਡੇ ਉੱਪਰ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਆਪਣੀਆਂ ਅੱਖਾਂ ਜਿਹੜੀਆਂ ਉਹ ਟਿਕਟਕੀ ਲਾ ਕੇ ਬੈਠੇ ਹਨ। ਔਰ ਸਾਨੂੰ ਆਸ ਹੈ ਕਿ ਤੁਸੀਂ ਜਿਸ ਪਾਸੇ ਤੁਰੇ ਹੋ ਉਹ ਰਸਤਾ ਛੱਡ ਕੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੋਈ ਯਤਨ ਕਰਨ ਦਾ ਯਤਨ ਕਰੋਗੇ। Thank you very much.